ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਅੱਜ ਤੁਹਾਡੇ ਸਾਰਿਆਂ ਲਈ ਬਹੁਤ ਹੀ ਘੈਂਟ ਜ਼ਮੀਨ ਲੈ ਕੇ ਆਏ, ਜਿਹਦਾ ਰੇਟ ਸਿਰਫ ਗਿਆਰਾਂ ਲੱਖ ਰੁਪਿਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਰਹਿਣ ਵਾਲੀ ਹੈ। ਵਧੀਆ ਝੋਨੇ ਵਾਲਾ ਡਾਕਰ ਬਾਣ, ਝੋਟੇ ਦੇ ਸਿਰ ਵਰਗਾ ਬਾਣ, ਅਠਾਰਾਂ ਕਿੱਲਿਆਂ ਦਾ ਟੱਕ ਰਹੂਗਾ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦੇ ਦਿਆਂਗੇ, ਵੀਡੀਓ ਨਾਲ ਲਾਸਟ ਤੱਕ ਬਣੇ ਰਹੋ, ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸ ਦਿਆਂਗੇ ਜੀ। ਲਾਸਟ ਤੱਕ ਵੀਡੀਓ ਦੇਖ ਲਿਓ। ਇਹ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਮਕਾਨ ਦੀ ਐਡ, ਜ਼ਮੀਨ ਦੀ ਐਡ ਸਾਡੇ ਤੋਂ ਕਰਵਾਉਣਾ ਚਾਹੁੰਦੇ ਤਾਂ ਸਾਡਾ WhatsApp number ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਹੈ। ਦਿੱਤੇ ਨੰਬਰ ਤੇ ਸਾਨੂੰ ਸੰਪਰਕ ਕਰ ਲਿਓ। ਸੱਤ ਅੱਠ ਮਿੰਟਾਂ ਦੀ ਐਚ ਡੀ ਚ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਸਾਨੂੰ ਡਾਕੂਮੈਂਟ ਫਾਈਲ ਭੇਜ ਦਿਓ। ਉਦੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਪਲੇਟਫਾਰਮਾਂ ਦੇ ਉੱਪਰ ਲਾ ਦਿਆਂਗੇ। ਤੁਹਾਡੀ ad Instagram, Facebook page, YouTube ਉੱਪਰ, ਹਰ ਤਰ੍ਹਾਂ ਦੇ ਪਲੇਟਫਾਰਮ ਉੱਪਰ ਚਲਾ ਦਿੱਤੀ ਜਾਊਗੀ ਜੀ। ਸੋ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਜੀ ਤੁਹਾਡਾ ਤੇ ਆਪਾਂ ਵੀਡੀਓ ਕਰਦੇ ਹਾਂ ਜੀ ਸਟਾਰਟ। ਆਪਣੇ ਕੋਲੇ ਜਿਹੜੀ ਜ਼ਮੀਨ ਆਈ ਆ ਬਾਈ ਜੀ, ਝੋਟੇ ਦੇ ਸਿਰ ਵਰਗੀ ਜ਼ਮੀਨ ਲੈ ਕੇ ਆਏ ਆ, ਅਠਾਰਾਂ ਕਿੱਲਿਆਂ ਦਾ ਟੱਕ ਲੈ ਕੇ ਆਏ ਆ ਬਾਈ ਜੀ। ਬਿਲਕੁਲ ਓਕੇ ਦੀ ਰਿਪੋਰਟ ਜ਼ਮੀਨ ਆ ਬਾਈ ਜੀ। ਦੋ ਮੱਛੀ ਮੋਟਰਾਂ ਤੁਹਾਨੂੰ ਵਿੱਚ ਦੇਖਣ ਨੂੰ ਮਿਲ ਜਾਣਗੀਆਂ, ਯਾਨੀ ਕਿ ਨੌਂ ਕਿੱਲਿਆਂ ਦੇ ਉੱਪਰ ਤੁਹਾਨੂੰ ਮੋਟਰ ਦੇਖਣ ਨੂੰ ਮਿਲ ਜੂਗੀ। ਟੌਪ ਦਾ ਪਾਣੀ ਬਾਈ ਜੀ, ਟੌਪ ਦੀ ਜ਼ਮੀਨ, ਹਰ ਤਰ੍ਹਾਂ ਦੀ ਫਸਲ ਹੋ ਜਾਂਦੀ ਹੈ। ਮੱਕੀ, ਝੋਨਾ, ਨਰਮਾ, A to Z ਫਸਲਾਂ ਬਾਈ, ਜਿਹੜੀਆਂ ਆਪਾਂ ਫਸਲਾਂ ਨੋਰਮਲ ਬੀਜਦੇ ਹਾਂ, ਸਾਰੀਆਂ ਫਸਲਾਂ ਹੋ ਜਾਂਦੀਆਂ। ਇੱਕ ਨੰਬਰ ਮਾਹੌਲ, ਆਸੇ-ਪਾਸੇ ਦਾ ਮਾਹੌਲ ਬਹੁਤ ਸੋਹਣਾ, ਆਸੇ-ਪਾਸੇ ਬਹੁਤ ਸੋਹਣਾ ਪੱਧਰ ਬਾਣ ਮਿਲੂਗੀ, ਉੱਚਾ ਨੀਵਾਂ ਬਾਣ ਨਹੀਂ ਮਿਲਣਾ, ਵਧੀਆ ਇੱਕੋ ਹੀ ਟੱਕ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਠੀਕ ਹੈ ਜੀ। ਰੇਟ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀ ਭਾਈ ਜੀ, ਗਿਆਰਾਂ ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਸੇਲ ਕਰਨੀ ਹੈ। ਗਿਆਰਾਂ ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਕਈ ਵੀਰ ਕਹਿੰਦੇ ਵੀ ਗਿਆਰਾਂ ਲੱਖ ਨੂੰ ਕਨਾਲ ਹੋ ਰਹੀ ਹੈ, ਪਰ ਬਈ ਇਹ ਜ਼ਮੀਨ ਦਾ ਰੇਟ ਪ੍ਰਤੀ ਕਿੱਲਾ ਗਿਆਰਾਂ ਲੱਖ ਰੁਪਈਆ ਹੈ ਜੀ। ਹਰ ਤਰ੍ਹਾਂ ਦੀ ਜ਼ਮੀਨ ਬਾਈ ਆਪਣੇ ਕੋਲੇ ਆਉਂਦੀ ਹੈ, ਸਸਤੀਆਂ ਵੀ, ਮਹਿੰਗੀਆਂ ਵੀ, ਦੋ ਦੋ ਕਰੋੜ, ਚਾਰ ਚਾਰ ਕਰੋੜ, ਦਸ ਦਸ ਕਰੋੜ ਨੂੰ ਕਿੱਲਾ ਵੀ ਆਉਂਦਾ, ਤੇ ਆਪਾਂ ਢਾਈ ਢਾਈ ਲੱਖ ਨੂੰ ਰਾਜਸਥਾਨ ਤੱਕ ਵੀ ਜ਼ਮੀਨਾਂ ਤੁਹਾਡੇ ਤੱਕ ਸ਼ੇਅਰ ਕਰਦੇ ਰਹੇ ਹਾਂ ਜੀ। ਲੋਕੇਸ਼ਨ ਤੁਹਾਨੂੰ ਮੈਂ ਦੱਸ ਦਿੰਦਾ ਜੀ, ਪੱਕੀ ਰਜਿਸਟਰੀ ਵਾਲਾ ਬਾਣ ਹੈ ਜੀ। ਤੇ ਤੁਹਾਨੂੰ ਮੈਂ ਲੋਕੇਸ਼ਨ ਦੱਸ ਦਿੰਦਾ ਬਾਈ ਜੀ, ਕਿਤੋਂ ਮਰਜ਼ੀ ਰਜਿਸਟਰੀ ਕਰਾ ਲਿਓ, ਇੱਕ ਨੰਬਰ 'ਚ ਤੁਹਾਨੂੰ ਰਜਿਸਟਰੀ ਹੋਊਗੀ ਬਾਈ ਜੀ। ਇੱਕ ਨੰਬਰ ਦਾ ਕੋਈ ਰੌਲਾ ਨਹੀਂ, ਵੱਟ ਬੰਨੇ ਦਾ ਰੌਲਾ ਨਹੀਂ, ਰਾਹ ਪਹੀ ਦਾ ਰੌਲਾ ਨਹੀਂ, ਤਕਸੀਮ ਖਾਤਿਆਂ ਵਗੈਰਾ ਦਾ ਕਿਸੇ ਚੀਜ਼ ਦਾ ਰੌਲਾ ਨਹੀਂ, ਪੱਕੀ ਰਜਿਸਟਰੀ ਵਾਲਾ ਬਾਣ ਹੈ। ਲੋਕੇਸ਼ਨ ਸੁਣ ਲਓ ਜੀ, ਘਰਾਹਲ ਸੌਪੁਰ ਮੱਧ ਪ੍ਰਦੇਸ਼ ਦੇ ਵਿੱਚ ਇਹ ਜ਼ਮੀਨ ਦੇਖਣ ਨੂੰ ਮਿਲ ਜੂਗੀ। ਮਾਲਕ ਵੀਰਾਂ ਨੇ ਸਪੈਸ਼ਲ ਨੋਟ ਪਵਾਇਆ ਬਾਈ, ਜੇਕਰ ਕੋਈ ਜ਼ਮੀਨ ਦਾ ਲੈਣ ਦਾ ਚਾਹਵਾਨ ਹੈ ਤਾਂ ਉਹੀ ਫੋਨ ਕਰਿਓ ਹਨਾ, ਵੀ ਮਤਲਬ ਕਿ ਸਪੈਸ਼ਲ ਇਹ ਵੀਰਾਂ ਨੇ ਨੋਟ ਜ਼ਰੂਰ ਪਵਾਇਆ। ਬਾਕੀ ਨੰਬਰ ਬਾਈ ਜੀ ਸਕਰੀਨ ਉੱਪਰ ਚਲਾ ਦਿੱਤਾ ਗਿਆ, ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। ਤੇ ਤੁਸੀਂ ਸਾਨੂੰ ਇਹ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੜੇ ਏਰੀਏ ਦੀ ਕਿਹੋ ਜਿਹੀ ਜ਼ਮੀਨ ਚਾਹੀਦੀ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਜਿੰਨਾ ਹੋ ਸਕਦਾ ਬਾਈ ਹੜ੍ਹਾਂ ਵਾਲੇ ਬਾਈ ਜਿੱਥੇ ਜਿੱਥੇ ਹੜ੍ਹ ਆਏ ਹੋਏ ਨੇ ਹਨਾ, ਸਾਰੇ ਵੀਰਾਂ ਦੀ ਜਿੰਨਾ ਹੋ ਸਕਦਾ ਬਾਈ ਸੌ ਪੰਜਾਹ ਹਨਾ, ਤੇ ਜਾ ਕੇ ਉੱਥੇ ਬਾਈ ਤੁਸੀਂ ਰਾਸ਼ਨ ਦੇ ਵਿੱਚ ਜੋ ਟਰਾਲੀਆਂ ਜਾਂਦੀਆਂ ਉਹਨਾਂ ਵਿੱਚ ਆਪਣਾ ਸਹਿਯੋਗ ਜ਼ਰੂਰ ਕਰਿਓ। ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਪੰਜਾਬ ਦਾ। ਆਉਣ ਵਾਲੇ ਦਿਨਾਂ ਵਿੱਚ ਫੇਰ ਬਾਰਿਸ਼ਾਂ ਦੱਸੀਆਂ ਹੋਈਆਂ, ਪਾਣੀ ਘਟਦਾ ਨਹੀਂ ਵਾਧਾ ਨਜ਼ਰ ਆ ਰਿਹਾ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ, ਤੇ ਆਪਣਾ ਆਪਣਾ ਬਚਾਅ ਰੱਖੋ, ਤੇ ਜਿਹੜੇ ਬਾਈ ਵਧੀਆ ਸੁੱਕੇ ਇਲਾਕਿਆਂ 'ਚ, ਉੱਚੇ ਇਲਾਕਿਆਂ 'ਚ ਬੈਠੇ ਆ ਤਾਂ ਉਹ ਦੂਜਿਆਂ ਦੀ ਮਦਦ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।